ਪਿਆਰੀ ਸਾਧ ਸੰਗਤ, ਰੌਲੇ ਤੋਂ ਸੰਕੋਚ ਕਰਕੇ ਰਹਿੰਦੇ ਸਮੇਂ ਤੋਂ ਆਪ ਜੀ ਨੇ ਪੂਰਾ ਪੂਰਾ ਲਾਹਾ ਲੈਣਾ। ਅਧੂਰਾ ਜੀਵਨ ਪੂਰਾ ਲਾਭ ਲੈਣ ਦੇ ਨਾਲ ਹੀ ਪੂਰਾ ਹੋ ਜਾਂਦਾ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਗੁਣ ਗਾਓ।
ਜਿਹੜੀ ਸੁਖਮਨੀ ਸਾਹਿਬ ਜੀ ਦੀ ਆਪ ਇਹ ਪੰਕਤੀ ਪੜ੍ਹ ਰਹੇ ਹੋ, ਸੁਣ ਰਹੇ ਹੋ, ਦੁਨੀਆ ਦਾ ਕਿਆ ਸਾਧ ਸੰਗਤ ਜੀ, ਦੁਨੀਆ ਨੇ ਤਾਂ ਨਿੰਦਿਆ ਕਰਨ ਦਾ ਠੇਕਾ ਲਿਆ ਹੋਇਆ ਸੰਤਾਂ, ਮਹਾਂਪੁਰਖ, ਪੀਰਾਂ, ਫਕੀਰਾਂ ਦਾ। ਇਹਨਾਂ ਦਾ ਆਪਣਾ ਹੱਡ ਹਰਾਮੀਆਂ ਦਾ ਉੱਥੇ ਹੱਥ ਨਹੀਂ ਪਹੁੰਚਦਾ, ਪਰ ਨਿੰਦਿਆ ਉਸ ਮਹਾਂਪੁਰਖ ਦੀ ਕਰਦੇ ਨੇ। ਆਪ ਕੁਝ ਕਰਨ ਜੋਗੇ ਨਹੀਂ। ਆਪ ਨਾ ਦੇਹ ਚੁਰੂ ਭਰ ਪਾਣੀ, ਤਿਹ ਨਿੰਦੈ ਹੈਗੇ ਗੰਗਾ ਨਹੀਂ। ਜਿੱਥੋਂ ਗੰਗਾ ਆਉਂਦੀ ਹੈ, ਉਹਨੂੰ ਨਿੰਦਦੇ ਨੇ। ਗੰਗਾ ਸਾਰੇ ਹੀ ਸੰਸਾਰ ਦਾ ਉਧਾਰ ਕਰਦੀ ਹੈ। ਗੰਗਾ ਵਿੱਚ ਜਿਹੜਾ ਪਾਪੀ ਬੰਦਾ ਜਾਂਦਾ, ਕਹਿੰਦੇ ਉਹਦੇ ਪਾਪ ਲੱਥ ਜਾਂਦੇ ਨੇ, ਪਰ ਕਹਿੰਦੇ ਗੰਗਾ ਤਾਂ ਪਾਪੀ ਹੋ ਗਈ, ਪਾਪਾਂ ਨਾਲ ਭਰ ਗਈ, ਹੁਣ ਗੰਗਾ ਨੂੰ ਕੌਣ ਸਾਫ਼ ਕਰੇ ਬਈ? ਗੰਗਾ ਦੇ ਹੁਣ ਪਾਪ ਕੌਣ ਧੋਏਗਾ? ਕਹਿੰਦੇ ਗੰਗਾ ਦੇ ਪਾਪ ਧੋਣਗੇ ਪੀਰ ਫਕੀਰ ਸੰਤ ਮਹਾਂਪੁਰਖ। ਸੰਤ ਮਹਾਂਪੁਰਖ, ਰੱਬ ਦੇ ਪਿਆਰੇ, ਐਸੇ ਪੀਰ ਫਕੀਰ ਸ਼੍ਰੀਮਾਨ ਸੰਤ ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿੰਦੇ ਸੀ, ਗੰਗਾ ਨੂੰ ਸ਼ਾਂਤੀ ਉਦੋਂ ਮਿਲਦੀ ਹੈ ਜਦੋਂ ਪੂਰਨ ਮਹਾਂਪੁਰਖ ਦਾ ਚਰਨ ਵਿੱਚ ਪੈ ਜਾਂਦਾ ਹੈ। ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ, ਭਗਵਾਨ ਰੱਬ ਦਾ ਰੂਪ, ਰੱਬ ਦਾ ਖੂਨ। ਆਮ ਜੀ ਭਾਸ਼ਾ 'ਚ ਆਪਾਂ ਪੜ੍ਹਦੇ ਨੇ ਆ, ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ, ਪਰ ਬਾਬਾ ਸ਼੍ਰੀ ਚੰਦਰ ਮਹਾਰਾਜ ਤਾਂ ਪੂਰੇ ਹੀ ਉਹੀ ਸਨ। ਪਰ ਇਹ ਸੰਸਾਰੀ ਲੋਕਾਂ ਨੂੰ ਵਹਿਮ ਪੈ ਚੁੱਕਿਆ। ਪੀਰਾਂ ਫਕੀਰਾਂ ਦੀ ਨਿੰਦਿਆ ਕਰਨ ਦਾ ਇਹਨਾਂ ਨੇ ਜ਼ੋਰ ਲਾਇਆ, ਪਰ ਬਾਬਾ ਮੀਆਂ ਸਿੰਘ ਜੀ ਮਹਾਰਾਜ ਸਿਆੜ ਵਾਲੇ ਕਿਹਾ ਕਰਦੇ ਸਨ, ਨਿੰਦਕ ਹੋਣੇ ਅਤੀ ਜ਼ਰੂਰੀ ਹਨ। ਕਹਿੰਦੇ ਕਿਉਂ? ਕਿਉਂਕਿ ਮਹਾਰਾਜ ਕਹਿੰਦੇ, ਬਾਬਾ ਜੀ ਨੇ ਕਹਿਣਾ, ਜਿਵੇਂ ਸਰੀਰ ਨੂੰ ਸਫਾਈ ਵਾਸਤੇ ਆਹ ਕਿੰਨੇ ਰੋਮ ਦਿੱਤੇ ਐ, ਨੱਕ, ਕੰਨ, ਅੱਖ, ਮਲ ਮੂਤਰ ਦੇ ਗੁਪਤ ਇੰਦਰੀਆਂ, ਜੇ ਇਹਨਾਂ ਚੋਂ ਕੋਈ ਇੱਕ ਵੀ ਬੰਦ ਹੋ ਜਾਏ ਤੇ ਬੰਦਾ, ਡਾਕਟਰ ਜਵਾਬ ਦੇ ਦਿੰਦੇ, ਹੁਣ ਤਾਂ ਇਹਦਾ ਸਰੀਰ ਰੋਮ ਹੀ ਬੰਦ ਹੋ ਗਏ, ਹੁਣ ਇਹਦਾ ਮਰਨਾ ਤੈਅ ਹੈ। ਜੇ ਰੋਮ ਚੱਲਦੇ ਰਹਿੰਦੇ, ਪਸੀਨਾ ਇਹ ਸਰੀਰ ਦੇ ਵਿੱਚੋਂ, ਸਾਧ ਸੰਗਤ ਜੀ, 3.5 ਦਾ ਹੱਥ ਦਾ ਸਰੀਰ ਹੈ, ਇਹਦੇ 'ਚ ਗੰਦਗੀ ਨਿਕਲਦੀ ਰਹੇ ਤੇ ਸੈੱਟ ਰਹਿੰਦਾ ਹੈ, ਇਹ ਤੰਦਰੁਸਤ ਰਹਿੰਦਾ ਹੈ। ਜਿਸ ਦਿਨ ਇਹ ਗੰਦਗੀ ਵਾਲੇ ਰੋਮ ਜਵਾਬ ਦੇ ਜਾਣ, ਸਰੀਰ ਵਿੱਚ ਹੀ ਰੱਖਣ ਲੱਗ ਜੇ ਗੰਦਗੀ, ਤੇ ਬੰਦਾ ਤਾਂ ਮਰੇ ਹੀ ਮਰਿਆ। ਕੀ ਸਮਝੇ ਮੇਰੀ ਗੱਲ ਤੋਂ? ਮਹਾਂਪੁਰਖ ਦੀ ਓਨਾ ਚਿਰ ਤਰੱਕੀ ਨਹੀਂ ਹੁੰਦੀ ਜਿੰਨਾ ਚਿਰ ਇਹੋ ਜਿਹੀ ਗੰਦਗੀ ਨੀਤੀ ਵਾਲੇ ਬੰਦੇ ਨਾ ਹੋਣ, ਇਹੋ ਜਿਹੀ ਸੋਚ ਦੇ ਬੰਦੇ ਨਾ ਹੋਣ। ਸਿਆੜ ਵਾਲੇ ਮਹਾਰਾਜ ਨੇ ਕਹਿਣਾ, ਉਹ ਨਿੰਦਕ ਮਰਨ ਨਾ, ਨਿੰਦਕ ਦੀ ਤਾਂ ਮਾਂ ਵੀ ਜੀਵੇ, ਇਹੋ ਜਿਹੇ ਨਿੰਦਕ ਨੂੰ ਜਨਮ ਵਾਰ-ਵਾਰ ਦੇਵੇ।
ਭਾਵੇਂ ਮਹਾਰਾਜ ਕਹਿੰਦੇ ਹੈ ਸੰਤ ਜਿਉਂਦਾ ਤੇ ਸਾਕਤ ਮਰ ਜਾਂਦੇ, ਪਰ ਜਿੰਨਾ ਚਿਰ ਮਰਦੇ ਆ ਮਹਾਂਪੁਰਖ ਨੂੰ ਕਮਾਈ ਘੱਟ ਕਰਨੀ ਪੈਂਦੀ ਹੈ। ਕਹਿੰਦੇ ਨੇ ਇਹ ਵੀ ਗੰਦਗੀ ਵਾਲੇ ਰੋਮਾਂ ਦਾ ਕੰਮ ਕਰਦੇ ਨੇ ਜਿਹੜੇ ਨਿੰਦਕ ਨਿੰਦਿਆ ਕਰਦੇ। ਐਡੇ ਵੱਡੇ ਸਿੱਖ ਬਣ ਗਏ, ਕਹਿਣਗੇ ਸਾਹਿਬਜ਼ਾਦਾ ਅਜੀਤ ਸਿੰਘ ਦਾ ਨਾਮ ਸਤਿਕਾਰ ਨਾਲ ਲਓ, ਚਾਰ ਸਾਹਿਬਜ਼ਾਦਿਆਂ ਦਾ ਨਾਮ ਸਤਿਕਾਰ ਨਾਲ ਲਓ। ਅਕਲ ਦੇ ਅੰਨ੍ਹੇ ਹੋ, ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਕੌਣ ਨੇ? ਭਗਵਾਨ ਜੀ ਕੌਣ ਨੇ? ਉਹ ਤੁਹਾਡੀ ਸੋਚ ਦਾ ਬੇੜਾ ਗਰਕ ਹੋ ਗਿਆ। ਗੁਰੂ ਨਾਨਕ ਦੀ ਖੁਸ਼ੀ ਕਿੱਥੋਂ ਲੈ ਲੋਗੇ ਜੇ ਬਾਬਾ ਸ਼੍ਰੀ ਚੰਦਰ ਮਹਾਰਾਜ ਨੂੰ ਨਿੰਦੀ ਗਏ? ਸਾਨੂੰ ਇੱਕ ਸਾਡੇ ਹੀ ਲਾਣੇ ਦਾ ਬੰਦਾ ਮਿਲਿਆ ਤੇ ਉਹ ਸਾਧ ਸੰਤ ਜੀ ਕਹੇ, ਸੱਤੇ ਤੇ ਬਲਵੰਡੇ ਨੇ ਇਹ ਰਾਮਕਲੀ ਦੀ ਵਾਰ ਵਿੱਚ ਆਖਿਆ, ਪੁੱਤਰੀ ਕੌਲ ਨਾ ਪਾਲਿਓ। ਮੈਂ ਇਹਦੀ ਹੁਣ ਕਥਾ ਬਹੁਤ ਲੰਬੀ ਹੈ, ਜੇ ਤੂੰ ਆਪਣੀ ਬਰੀਕ ਬੁੱਧੀ ਦੇ ਨਾਲ ਸੋਚੇ ਤੇ ਮੈਨੂੰ ਇੱਕ ਗੱਲ ਦੱਸ, ਸੱਤੇ ਤੇ ਬਲਵੰਡੇ ਦੋਵਾਂ ਭਾਈਆਂ ਨੂੰ ਸਜ਼ਾ ਕਿਉਂ ਮਿਲੀ ਸੀ, ਸਰਾਪ ਕਿਉਂ ਮਿਲਿਆ ਸੀ? ਕਹਿੰਦੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਨਿੰਦਿਆ ਕੀਤੀ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਨਿੰਦਿਆ ਕੀਤੀ ਸੀ ਤਾਂ ਸਜ਼ਾ ਮਿਲੀ। ਤੇ ਮੈਂ ਕਿਹਾ ਫਿਰ ਉਹਨਾਂ ਦਾ ਦਿਮਾਗ ਨਹੀਂ ਸੀ ਕੰਮ ਕਰਦਾ? ਸਜ਼ਾ ਤਾਂ ਮਿਲੀ ਤੇ ਦੁਬਾਰਾ ਫਿਰ ਸਜ਼ਾ ਵਾਲਾ ਕੰਮ ਕਰਨਗੇ? ਅਗੇ ਉਹ ਕਿਵੇਂ? ਮੈਂ ਕਿਹਾ ਮਹਾਰਾਜ ਦੇ ਸਾਹਮਣੇ ਖੜ ਕੇ ਭਾਈ ਸੱਤੇ ਤੇ ਬਲਵੰਡੇ ਨੇ ਇਹ ਵਾਰ ਗਾਈ ਸੀ। ਹਾਂਜੀ, ਕਹਿੰਦੇ ਗਾਈ ਸੀ। ਮੈਂ ਕਿਹਾ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਦੀ ਨਿੰਦਿਆ ਸਹਾਰ ਸਕਣਗੇ ਗੁਰੂ ਅਰਜਨ ਦੇਵ ਮਹਾਰਾਜ ਜੀ? ਗੁਰੂ ਅਰਜਨ ਦੇਵ ਮਹਾਰਾਜ ਨੂੰ, ਬਾਬਾ ਬੁੱਢਾ ਸਾਹਿਬ ਜੀ ਨੂੰ ਬੜੇ ਬੋਲ ਬੋਲ ਬੋਲਦੇ ਰਹੇ, ਗੁਰੂ ਸਾਹਿਬ ਹੱਸਦੇ ਰਹੇ, ਮੁਸਕਰਾਉਂਦੇ ਰਹੇ, ਕੁਝ ਨਹੀਂ ਕਿਹਾ। ਜਦੋਂ ਆਖਿਆ ਨਾ ਤੁਹਾਡੇ ਬਾਬੇ ਨਾਨਕ ਦੀ ਪੂਜਾ ਹੀ ਸਾਡੇ ਕੀਰਤਨ ਕਰਕੇ ਹੋਈ, ਫਿਰ ਬਾਬਾ ਜੀ ਨੂੰ ਖਿੱਚ ਚੜ੍ਹੀ, ਫਿਰ ਗੁੱਸਾ ਚੜਿਆ ਮਹਾਰਾਜ ਨੂੰ, ਫਿਰ ਸਹਿਜ ਸੁਭਾਅ ਹੀ ਬਚਨ ਕਰ ਦਿੱਤਾ। ਕਈ ਵਾਰ ਨੇੜੇ ਰਹਿਣ ਵਾਲੇ ਸੇਵਾਦਾਰਾਂ ਨੂੰ ਮਾਣ ਹੋ ਜਾਂਦਾ, ਜੇ ਮੈਂ ਸਾਧ ਦੇ ਕੱਪੜੇ ਨਾ ਧੋਵਾਂ ਤੇ ਨਹੀਂ ਧੋ ਸਕਦਾ, ਜੇ ਮੈਂ ਇਹਨੂੰ ਦਵਾਈ ਦਾਰੂ ਨਾ ਦਿਆਂ ਤੇ ਨਹੀਂ ਹੋ ਸਕਦਾ, ਜੇ ਮੈਂ ਇਹਦੀ ਸਿਹਤ ਦਾ ਖਿਆਲ ਨਾ ਰੱਖਾਂ ਤੇ ਨਹੀਂ ਕੋਈ ਰੱਖ ਸਕਦਾ, ਜੇ ਮੈਂ ਐ ਨਾ ਕਰਾਂ ਤੇ ਲੋਕੀ ਪੂਜਾ ਨਹੀਂ ਕਰਨਗੇ। ਨਹੀਂ, ਇਹ ਵਹਿਮ ਹੈ। ਤੁਸੀਂ ਡੇਰੇ ਦੇ ਸੰਪਰਦਾ ਦੇ ਕਿਸੇ ਵੀ, ਸਾਡੇ ਬਾਬਾ ਜੀ ਭੁੱਚੋ ਸਾਹਿਬ ਵਾਲੇ ਕਹਿੰਦੇ ਹੁੰਦੇ ਆ, ਕਹਿੰਦੇ ਭੁੱਚੋ ਸਾਹਿਬ ਦੇ ਡੇਰੇ ਚੋਂ ਮੈਂ ਵੀ ਨਿਕਲ ਜਾਵਾਂ, ਇੱਥੋਂ ਦਾ ਕੰਮ ਫਿਰ ਵੀ ਚੜ੍ਹਦੀ ਕਲਾ 'ਚ ਚੱਲਣਾ, ਰੁਕਣਾ ਨਹੀਂ, ਕਿਸੇ ਬੰਦੇ ਕਰਕੇ ਨਹੀਂ। ਪਰ ਜਿੰਨੀ ਕਿਸੇ ਦੀ ਨੇੜਤਾ ਹੋਏਗੀ ਓਨੀ ਭਾਵਨਾ ਉੱਡਦੀ ਜਾਏਗੀ। ਜੇ ਨੇੜਤਾ ਬਣਾਉਣੀ ਹੈ ਤੇ ਭੈ ਵਿੱਚ ਰਹਿਣਾ ਪਏਗਾ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਸੇਵਾ ਕਰਤ ਹੋਤ ਨਹਿ ਕਾਮੀ, ਜਿਸ ਕੋ ਹੋਵਤ ਪ੍ਰਾਪਤ ਸੁਆਮੀ। ਪਹਿਲਾਂ ਤੈਨੂੰ ਸੇਵਾ ਇਹ ਕਰਨੀ ਪਏਗੀ ਕਿ ਮੈਂ ਮਹਾਂਪੁਰਖ ਤੋਂ ਲੈਣਾ ਹੋਰ ਕੁਝ ਨਹੀਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਮੈਨੂੰ ਇਹਦੀ ਖੁਸ਼ੀ ਚਾਹੀਦੀ ਹੈ। ਓਏ ਬਾਬੇ ਫਰੀਦ ਨੇ ਤਾਂ ਅੱਕ ਦਾ ਡੇਲਾ ਕੱਢ ਕੇ ਦੇ ਦਿੱਤਾ, ਫਕੀਰ ਨੇ।
ਉਹ ਮਾਈ, ਮੀਂਹ ਪੈ ਗਿਆ, ਮੇਰੇ ਮੁਰਸ਼ਿਦ ਦਾ ਇਸ਼ਨਾਨ ਕਰਾਉਣਾ, ਮੈਨੂੰ ਕੋਈ ਅੱਗ ਦਾ ਕੋਈ ਕੋਲਾ ਦੇ ਦਿਓ। ਰੱਬ ਨੇ ਪਰਚਾ ਪਾਇਆ। ਸੰਤਾਂ ਫਕੀਰਾਂ ਦੇ ਨੇੜੇ ਰਹਿਣ ਵਾਲੇ ਧਿਆਨ ਨਾਲ ਮੇਰਾ ਬਚਨ ਜ਼ਰੂਰ ਸਰਵਣ ਕਰਿਓ ਤੇ ਪੱਲੇ ਬੰਨ੍ਹ ਲਿਓ। ਮੂੰਹ ਨਾਲ ਨਹੀਂ ਕਹਿੰਦੇ ਰਹਿਣਾ ਕਿ ਸਾਡੇ ਬਾਬਾ ਜੀ ਰੱਬ ਨੇ, ਸਾਡੇ ਸਾਈਂ ਜੀ ਰੱਬ ਨੇ। ਉਹ ਸਾਈਂ ਦੇ ਬਚਨਾਂ ਤੇ ਪਹਿਰਾ ਵੀ ਦਵੀਂ ਮੂਰਖਾ। ਸਾਡੇ ਮਹਾਂਪੁਰਖ ਤਾਂ ਭਗਵਾਨ ਜੀ ਦਾ ਰੂਪ ਹੈ, ਪਰ ਉਹਨਾਂ ਦੇ ਬਚਨਾਂ ਤੇ ਜੇ ਤੂੰ ਨਹੀਂ ਚੱਲਦਾ ਤੇ ਫਿਰ ਜਿਵੇਂ ਤੇਰੇ ਨਾਲੋਂ ਤਾਂ ਕਿੱਲੇ ਤੇ ਬੰਨੇ ਪਸ਼ੂ ਵੀ ਚੰਗੇ ਨੇ, ਉਹ ਵੀ ਦੁੱਧ ਦੇ ਦਿੰਦੇ ਆ। ਪਸ਼ੂ ਮਿਲੇ ਚੰਗਿਆਈਆਂ ਖੜ ਖਾਵਹਿ ਅੰਮ੍ਰਿਤ ਦੇ, ਅੰਮ੍ਰਿਤ ਵਰਗਾ ਦੁੱਧ ਦਿੰਦੇ ਨੇ। ਤੂੰ ਰੱਬ ਦੇ ਪਿਆਰਿਆਂ ਕੋਲ ਰਹਿ ਕੇ ਮਨਮਾਨੀਆਂ ਕਰਦਾ।